ਬਾਲੀਵੁੱਡ ਐਕਟਰੈਸ ਮਮਤਾ ਕੁਲਕਰਨੀ ਨੇ ਸ਼ੁੱਕਰਵਾਰ ਨੂੰ ਮਹਾਕੁੰਭ ਦੇ ਵਿੱਚ ਸੰਨਿਆਸ ਲੈ ਲਿਆ। ਕਿੰਨਰ ਅਖਾੜੇ ਨੇ ਉਹਨਾਂ ਨੂੰ ਮਹਾਮੰਡਲੇਸ਼ਵਰ ਦਾ ਖਿਤਾਬ ਦਿੱਤਾ ਹੈ। ਸੱਤ ਘੰਟੇ ਦੀ ਤਪੱਸਿਆ ਤੋਂ ਬਾਅਦ ਉਹਨਾਂ ਸੰਗਮ ਦੇ ਵਿੱਚ ਇਸ਼ਨਾਨ ਕੀਤਾ ਅਤੇ ਆਚਾਰਿਆ ਮਹਾਮੰਡਲੇਸ਼ਵਰ ਲక్ష్ਮੀ ਨਾਰਾਇਣ ਤ੍ਰਿਪਾਠੀ ਨੇ ਪਹਿਲਾਂ ਪ੍ਰਤੀਕ ਰੂਪ ਦੇ ਤਹਿਤ ਕੁਲਕਰਨੀ ਦੇ ਵਾਲ ਵੀ ਕੱਟੇ। ਇਸ ਉਪਰੰਤ ਹਰੀ ਹਰ ਮਹਾਦੇਵ ਦੇ ਜੈਕਾਰਿਆਂ ਦੇ ਨਾਲ ਅਖਾੜੇ ਦੇ ਵਿੱਚ ਧਾਰਮਿਕ ਝੰਡੇ ਹੇਠ ਉਹਨਾਂ ਨੂੰ ਪਟਾਭਿਸ਼ੇਕ ਕਰਵਾਇਆ ਗਿਆ। ਸੱਤ ਘੰਟੇ ਦੀ ਤਪੱਸਿਆ ਤੋਂ ਬਾਅਦ ਮਮਤਾ ਕੁਲਕਰਨੀ ਨੇ ਸੰਗਮ ਦੇ ਵਿੱਚ ਇਸ਼ਨਾਨ ਕੀਤਾ, ਆਪਣੇ ਪਿੰਡ ਦਾਨ ਦੀ ਪੇਸ਼ਕਸ਼ ਕੀਤੀ। ਸ਼ਾਮ ਨੂੰ ਮਮਤਾ ਨੂੰ ਕਿੰਨਰ ਅਖਾੜੇ ਦੇ ਵਿੱਚ ਸਾਧਵੀ ਪਹਿਰਾਵੇ ਦੇ ਵਿੱਚ ਦੇਖਿਆ ਗਿਆ। ਗਲੇ ਦੇ ਵਿੱਚ ਰੁਦਰਾਕਸ਼ ਦੀ ਮਾਲਾ ਤੇ ਕੱਪੜੇ ਭਗਵੇ ਰੰਗ ਦੇ। ਆਚਾਰਿਆ ਮਹਾਮੰਡਲੇਸ਼ਵਰ ਲక్ష్ਮੀ ਨਾਰਾਇਣ ਤ੍ਰਿਪਾਠੀ ਨੇ ਪਹਿਲਾਂ ਪ੍ਰਤੀਕ ਰੂਪ ਦੇ ਵਿੱਚ ਮਮਤਾ ਕੁਲਕਰਨੀ ਦੇ ਵਾਲ ਕੱਟੇ ਅਤੇ ਫਿਰ ਦੁੱਧ ਅਰਪਣ ਕੀਤਾ। ਇਸ ਉਪਰੰਤ ਮਹਾਦੇਵ ਦੇ ਜੈਕਾਰੇ ਦੇ ਨਾਲ ਅਖਾੜੇ ਦੇ ਵਿੱਚ ਧਾਰਮਿਕ ਝੰਡੇ ਹੇਠ ਉਹਨਾਂ ਨੂੰ ਪਟਾਭਿਸ਼ੇਕ ਵੀ ਕਰਵਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਮਮਤਾ ਨੇ ਅਖਾੜੇ ਦੇ ਸੰਤਾਂ ਤੋਂ ਆਸ਼ੀਰਵਾਦ ਲਿਆ, ਫਿਰ ਛਤਰ ਨੂੰ ਚੰਵਰ ਦੇ ਨਾਲ ਦੇਖਿਆ ਗਿਆ। ਉਹ ਸਾਰਿਆਂ ਨੂੰ ਆਸ਼ੀਰਵਾਦ ਦਿੰਦੀ ਹੋਈ ਵੀ ਨਜ਼ਰ ਆਈ। ਉਹਨਾਂ ਕਿਹਾ ਕਿ ਇਹ ਮਹਾਦੇਵ ਅਤੇ ਮਹਾਕਾਲੀ ਦਾ ਹੁਕਮ ਸੀ, ਇਹ ਮੇਰੇ ਗੁਰੂ ਦਾ ਹੁਕਮ ਸੀ। ਉਹਨਾਂ ਇਹ ਵੀ ਕਿਹਾ ਕਿ ਮੈਨੂੰ ਦੁਨੀਆ ਨੇ ਚੁਣਿਆ, ਮੈਂ ਕੁਝ ਨਹੀਂ ਕੀਤਾ। ਮਮਤਾ ਦੇ ਪਟਨਾ ਅਭਿਸ਼ੇਕ ਨੂੰ ਦੇਖਣ ਦੇ ਲਈ ਦਸ ਹਜ਼ਾਰ ਤੋਂ ਵੀ ਜ਼ਿਆਦਾ ਲੋਕ ਅਖਾੜੇ ਦੇ ਵਿੱਚ ਪਹੁੰਚੇ ਸੀ। ਪਟਾਭਿਸ਼ੇਕ ਤੋਂ ਬਾਅਦ ਮਮਤਾ ਨੇ ਕਿਹਾ ਕਿ ਹੁਣ ਮੈਨੂੰ ਬਾਲੀਵੁੱਡ ਦੇ ਵਿੱਚ ਨਹੀਂ ਜਾਣਾ, ਹੁਣ ਮੈਨੂੰ ਸਨਾਤਨ ਦੇ ਲਈ ਹੋਰ ਕੰਮ ਕਰਨਾ ਹੈ। ਕੱਲ੍ਹ ਮੈਂ ਸੋਚ ਰਹੀ ਸੀ ਕਿ ਮੈਂ ਬਾਰਾਂ ਸਾਲ ਪਹਿਲਾਂ ਆਈ ਸੀ ਅਤੇ ਅੱਜ ਮੈਂ ਇੱਥੇ ਹਾਂ। ਮੈਂ ਅੱਜ ਕਾਸ਼ੀ ਜਾਣਾ ਸੀ, ਪਰ ਅੱਜ ਮੈਨੂੰ ਬ੍ਰਹਮਾ, ਵਿਸ਼ਨੂੰ ਜੀ ਅਤੇ ਮਹੇਸ਼ ਦਿਖ ਗਏ। ਫਿਰ ਮੈਂ ਤੁਰੰਤ ਫੈਸਲਾ ਕਰ ਲਿਆ ਕਿ ਤੇਈ ਸਾਲਾਂ ਦੀ ਤਪੱਸਿਆ ਦਾ ਅੱਜ ਤਾਂ ਸਰਟੀਫਿਕੇਟ ਬਣਦਾ ਹੀ ਹੈ। ਅੱਜ ਤੋਂ ਸਮਾਜ ਦੇ ਲਈ ਹੀ ਕੰਮ ਕਰਾਂਗੀ। ਜਦੋਂ ਮੈਂ ਬਾਲੀਵੁੱਡ ਛੱਡਿਆ ਸੀ, ਉਦੋਂ ਵੀ ਮੇਰਾ ਕੋਈ ਬਹੁਤ ਬੁਰਾ ਸਮਾਂ ਨਹੀਂ ਸੀ। ਮਮਤਾ ਨੇ ਕਿਹਾ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਨਾਲ ਜੋ ਹੋ ਰਿਹਾ ਉਹ ਬਹੁਤ ਗਲਤ ਹੈ। ਮਮਤਾ ਕੁਲਕਰਨੀ ਨੇ ਇਹ ਵੀ ਕਿਹਾ ਕਿ ਇਹ ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਵੀ ਮਹਾਕੁੰਭ ਦੇ ਇਸ ਪਵਿੱਤਰ ਦੌਰ ਦੀ ਗਵਾਹ ਬਣ ਰਹੀ ਹਾਂ। ਸੰਤਾਂ ਦਾ ਆਸ਼ੀਰਵਾਦ ਪ੍ਰਾਪਤ ਕਰਨਾ। ਮਮਤਾ ਦਾ ਕਹਿਣਾ ਹੈ ਕਿ ਉਸਨੇ ਤੇਈ ਸਾਲ ਪਹਿਲਾਂ ਕੁਪੋਲੀ ਆਸ਼ਰਮ ਦੇ ਵਿੱਚ ਆਪਣੇ ਗੁਰੂ ਚੈਤਨਿਆ ਗਗਨਗਿਰੀ ਤੋਂ ਦਕਸ਼ਣਾ ਲਈ ਸੀ ਅਤੇ ਹੁਣ ਉਹ ਪੂਰੀ ਤਪੱਸਿਆ ਦੇ ਨਾਲ ਇੱਕ ਨਵੇਂ ਜੀਵਨ ਦੇ ਵਿੱਚ ਪ੍ਰਵੇਸ਼ ਕਰ ਰਹੀ ਹੈ। ਆਚਾਰਿਆ ਮਹਾਮੰਡਲੇਸ਼ਵਰ ਲక్ష్ਮੀ ਨਾਰਾਇਣ ਤ੍ਰਿਪਾਠੀ ਨੇ ਕਿਹਾ ਹੈ ਕਿ ਕਿੰਨਰ ਅਖਾੜੇ ਨੇ ਮਮਤਾ ਕੁਲਕਰਨੀ ਨੂੰ ਮਹਾਮੰਡਲੇਸ਼ਵਰ ਬਣਾਇਆ। ਉਹਨਾਂ ਦਾ ਨਾਂ ਸ਼੍ਰੀਮਾਈ ਨੰਦ ਗਿਰੀ ਰੱਖਿਆ ਗਿਆ। ਉਹ ਪਿਛਲੇ ਡੇਢ ਸਾਲ ਤੋਂ ਕਿੰਨਰ ਅਖਾੜੇ ਅਤੇ ਮੇਰੇ ਸੰਪਰਕ ਦੇ ਵਿੱਚ ਸੀ। ਜੇਕਰ ਉਹ ਚਾਹੇ ਤਾਂ ਕੋਈ ਵੀ ਧਾਰਮਿਕ ਕਿਰਦਾਰ ਨਿਭਾ ਸਕਦੀ ਹੈ, ਕਿਉਂਕਿ ਅਸੀਂ ਕਿਸੇ ਨੂੰ ਵੀ ਆਪਣੀ ਕਲਾ ਦਿਖਾਉਣ ਤੋਂ ਨਹੀਂ ਰੋਕਦੇ। ਤੁਹਾਨੂੰ ਦੱਸ ਦਈਏ ਕਿ ਮਮਤਾ ਕੁਲਕਰਨੀ ਵੀਰਵਾਰ ਨੂੰ ਹੀ ਮਹਾਕੁੰਭ ਸ਼ਹਿਰ ਪਹੁੰਚੇ ਸੀ। ਸ਼ੁੱਕਰਵਾਰ ਸਵੇਰੇ ਸੈਕਟਰ ਸੋਲਾਂ ਸੰਗਮ ਲੋਅਰ ਰੋਡ ਸਥਿਤ ਕਿੰਨਰ ਅਖਾੜੇ ਦੇ ਡੇਰੇ ਪਹੁੰਚੇ ਸੀ। ਇਸ ਤੋਂ ਬਾਅਦ ਉਹਨਾਂ ਦੀ ਸੰਨਿਆਸ ਦੀ ਰਸਮ ਸ਼ੁਰੂ ਹੋਈ। ਆਚਾਰਿਆ ਪੁਰੋਹਿਤ ਦੀ ਮੌਜੂਦਗੀ ਦੇ ਵਿੱਚ ਲਗਭਗ ਦੋ ਘੰਟੇ ਤੱਕ ਸੰਨਿਆਸ ਦੀ ਸ਼ੁਰੂਆਤ ਹੋਈ। ਮਹਾਮੰਡਲੇਸ਼ਵਰ ਗੜਕਾਚਾਰਿਆ ਮੁਚਕੁੰਦ ਸ਼੍ਰੀ ਪੰਚਨਨ ਜੁਨਾ ਅਖਾੜਾ ਦੇ ਪੀਠਾਧੀਸ਼ਵਰ ਸਵਾਮੀ ਮਹਿੰਦਰ ਨੰਦ ਗਿਰੀ ਅਤੇ ਹੋਰ ਸੰਤਾਂ ਦੀ ਮੌਜੂਦਗੀ ਦੇ ਵਿੱਚ ਧਾਰਮਿਕ ਗਤੀਵਿਧੀਆਂ ਹੋਈਆਂ। ਇਸ ਤੋਂ ਬਾਅਦ ਸ਼ਾਮ ਨੂੰ ਸੰਗਮ ਦੇ ਕੰਢੇ ਤੇ ਪਿੰਡਦਾਨ ਹੋਇਆ। Bureau report, Hamdard T V.